ਇੱਥੇ ਕਿ ਜੇ ਧੁੱਪ ਪੈ ਹੀ ਜਾਣੀ ਆ ਸ਼ਾਮਾਂ ਤੱਕ ਹੀ। ਮਨੀ ਦਾ ਫੋਨ ਆ ਗਿਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਬਸ ਮੈਂ ਤਾਂ ਠੀਕ ਠਾਕ ਆ, ਵਧੀਆ।
ਹੋਰ ਕੀ ਬਣਦਿਆ ਜੇ?
ਕੁਛ ਨੀ, ਬਸ ਡਿਊਟੀ ਤੋਂ ਆਇਆ ਸੀ, ਮਾੜਾ ਜਿਹਾ ਵਿਹਲਾ ਆਇਆ ਸੀ। ਤੇ ਨਾਈਟ ਸ਼ਿਫਟ
ਸ਼ੁਕਰ ਆ ਕਿਤੇ ਤੁਸੀਂ ਵੀ ਵਿਹਲੇ ਹੋਏ ਹੋ।
ਆ ਨਾਈਟ ਸ਼ਿਫਟ ਲੱਗੀ ਸੀ ਤੇ ਮੈਂ ਕਿਹਾ ਚੱਲ ਹੁਣ ਫੋਨ ਕਰ ਲਾਂ ਮੈਂ।
ਯਾਰ ਮੇਰੇ ਤੇ ਕੰਨ ਹੀ ਤਰਸਦੇ ਰਹਿੰਦੇ ਆ ਕਿ ਕਦੋਂ ਤੁਹਾਡਾ ਫੋਨ ਆਵੇ, ਭੱਜੀ ਜਾਂਦੀ ਆ ਫੋਨ ਵੱਲ ਤੇ ਫੋਨ ਕਿਸੇ ਭੈਣ ਭਰਾ ਦਾ ਨਿਕਲ ਆਉਂਦਾ।
ਉਹ ਟਾਈਮ ਤੈਨੂੰ ਪਤਾ ਘੱਟ ਲੱਗਦਾ ਥੋੜਾ ਜਿਹਾ।
ਲੱਗਦਾ ਤੇ ਹੈਗਾ ਯਾਰ, ਸਾਡਾ ਵੀ ਚੇਤਾ ਕਰਿਆ ਕਰੋ।
ਚੇਤਾ ਤੇ ਹੈਗਾ ਹੀ ਆ ਤੁਹਾਡਾ, ਮੈਨੂੰ ਚੇਤਾ ਕਿਤੇ ਭੁੱਲਦਾ ਵਾ। ਹੋਰ ਫਤਿਹ ਕਿੱਦਾਂ ਵਾ, ਠੀਕ ਠਾਕ ਆ?
ਹਾਂ ਫਤਿਹ ਠੀਕ ਆ, ਥੱਲੇ ਦਾਦੀ ਮੰਮਾ ਲਾਗੇ ਬੈਠਾ। ਤੁਹਾਡਾ ਆਉਣ ਨੂੰ ਦਿਲ ਨਹੀਂ ਕਰਦਾ?
ਬਸ ਸਰਪ੍ਰਾਈਜ਼ ਹੀ ਆ ਤੇਰੇ ਵਾਸਤੇ, ਬਸ ਮੈਂ ਆਉਣ ਹੀ ਲੱਗਾ ਵਾਂ।
ਸੱਚੀ?
ਆਹੋ ਬਸ।
ਕਦੋਂ ਕੁ ਆਓਗੇ?
ਬਸ ਦੋ ਤਿੰਨ ਦਿਨ ਰੁਕ ਜਾ, ਬਸ ਮੈਂ ਦੋ ਤਿੰਨ ਦਿਨ 'ਚ ਆ ਜਾਣਾ ਵਾ। ਛੁੱਟੀ ਨਹੀਂ ਦਿੰਦੇ ਵੈਸੇ ਕੰਪਨੀ ਵਾਲੇ ਤੇ, ਪਰ ਮੈਂ ਆ ਜਾਣਾ ਵਾ ਟਾਈਮ ਕੱਢ ਕੇ, ਕੋਈ ਗੱਲ ਨਹੀਂ ਆ।
ਉਹੀ ਤੇ ਮੈਂ ਪੁੱਛਣ ਲੱਗੀ ਸੀ ਕਿ ਅਜੇ ਤੁਸੀਂ ਪਰਸੋਂ ਤੇ ਆਖਣ ਡਏ ਛੁੱਟੀ ਨਹੀਂ ਮਿਲਣ ਡਈ ਤੇ ਹੁਣ ਕਿੱਦਾਂ ਆ ਜਾਓਗੇ?
ਨਹੀਂ, ਛੁੱਟੀ ਤੇ ਨਹੀਂ ਦੇ ਦਿੰਦੇ ਕੰਪਨੀ ਵਾਲੇ, ਪਰ ਮੈਂ ਛੁੱਟੀ ਲੈਣੀ ਪੈਣੀ ਹੁਣ ਮੈਨੂੰ, ਧੱਕੇ ਨਾਲ ਹੀ ਆਉਣਾ ਪੈਣਾ ਵਾ। ਬੜੇ ਦਿਨ ਹੋ ਗਏ ਹੁਣ ਜਾਣ ਨੂੰ ਕਹਿ ਨਹੀਂ ਡਏ, ਤੇ ਮੈਂ ਕਿਹਾ ਮੈਨੂੰ ਘਰ ਦਾ ਚੇਤਾ ਆਉਂਦਿਆ, ਫਤਿਹ ਹੋਣਾ ਨੂੰ ਮਿਲਣ ਨੂੰ ਜੀ ਕਰਦਾ ਮੇਰਾ।
ਆ ਜਾਓ, ਠੰਡ ਕਿੰਨੀ ਹੋ ਗਈ ਆ, ਘਰੇ ਬੰਦਾ ਆਉਂਦਾ ਕੋਈ ਚੀਜ਼ ਵਸਤ ਖਾ ਪੀ ਜਾਂਦਾ ਵਾ।
ਆਹੋ।
ਹੋਰ ਕੀ ਆ।
ਬਸ ਹੁਣ ਮੈਂ ਵੇਟ ਕਰ, ਪਰਸੋਂ ਤੱਕ ਮੈਂ ਆ ਜਾਣਾ, ਪਰਸੋਂ ਜਾਂ ਚੌਥ ਤੱਕ।
ਠੀਕ ਆ, ਚੱਲ ਕੋਈ ਨਹੀਂ, ਆ ਜਾਇਓ ਹੁਣ, ਪੱਕੇ ਰਿਹੋ ਆਪਣੇ ਵਾਅਦੇ ਤੇ।
ਨਹੀਂ ਨਹੀਂ, ਪੱਕਾ ਪੱਕਾ, ਬਸ ਤੂੰ ਵੇਟ ਕਰ, ਬਸ ਮੈਂ ਆ ਗਿਆ, ਕੋਈ ਗੱਲ ਨੀ।
ਠੀਕ ਹੈ, ਚੰਗਾ ਫਿਰ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਫਿਰ ਮੈਂ ਕਰੂੰਗਾ ਸ਼ਾਮ ਨੂੰ ਫੋਨ, ਠੀਕ ਹੈ ਨਾ?
ਓਕੇ। ਮੈਂ ਮੰਮੀ ਨੂੰ ਦੱਸਦੀ ਜਾ ਕੇ ਕਿ ਮੰਮੀ ਤੇਰਾ ਪੋਤਾ ਆਉਣ ਡਿਆ ਈ ਓ।
ਬੁੱਗੇ ਨੇ ਕੀ ਖਾਣਾ ਵਾ? ਆਹ ਖਾਣਾ ਕਿ ਆਹ ਖਾਣਾ ਵਾ? ਮੇਰਾ ਸੋਹਣਾ ਜਿਹਾ ਕੀ ਖਾਣਾ ਆ ਦੇ ਮੈਨੂੰ। ਕੀ ਕੀ ਖਾਣਾ ਮੈਨੂੰ ਵੀ ਦੇ ਚੀਜ਼ੀ। ਕਿਹੜੀ ਦੇਣੀ ਚੀਜ਼ੀ? ਕਿਹੜੀ ਚੀਜ਼ੀ ਦੇਣੀ? ਤੂੰ ਕਿਹੜੀ ਖਾਣੀ? ਹਾਂ, ਮੇਰੇ ਹੱਥ ਤੇ ਰੱਖ, ਮੇਰੇ ਹੱਥ ਤੇ ਰੱਖ ਚੀਜ਼ੀ। ਆਹ ਖਾਣੀ ਆ?
ਚੀਜੀ ਖਾਂਦੇ ਹੋ? ਦਾਦੀ ਪੋਤਰਾ ਦੋਵੇਂ ਖਾਈ ਜਾਂਦੇ ਜੇ, ਮੈਨੂੰ ਨੀ ਦੇਣੀ ਚੀਜੀ?
ਆ ਕਹਿ ਤੂੰ ਹੀ ਖਾ ਲਾ, ਇਹਨੂੰ ਵੀ ਦੇ। ਇਹਨੂੰ ਆ ਲੈ, ਆ ਲੈ, ਲੈ।
ਮੇਰਾ ਬੁੱਗਾ ਜਿਹਾ ਛੋਹਣਾ ਜਿਹਾ ਮਿੱਠੀਆਂ ਜਿਹੀਆਂ।
ਮੰਮੀ ਪੋਤਰੇ ਨਾਲ ਫੇਰ ਲਾਡ ਕਰ ਲਿਓ।
ਹਾਂਜੀ ਹਾਂ
ਮੇਰੀ ਗੱਲ ਸੁਣੋ, ਤੁਹਾਡਾ ਪੋਤਾ ਆਉਣ ਡਿਆ ਜੇ।
ਅੱਛਾ, ਉਹ ਤਾਂ ਕਹਿੰਦਾ ਮੈਨੂੰ ਛੁੱਟੀ ਨਹੀਂ ਮਿਲਦੀ, ਤੇ ਹੁਣ ਕਿੱਦਾਂ ਆਉਣ ਡਿਆ ਉਹ?
ਮੰਮੀ ਇਹੀ ਤੇ ਮੈਂ ਪੁੱਛਿਆ ਸੀ, ਕਹਿੰਦੇ ਛੁੱਟੀ ਤੇ ਨਹੀਂ ਮੈਨੂੰ ਦਿੰਦੇ, ਭਾਵੇਂ ਮੈਨੂੰ ਕੋਈ ਬਹਾਨਾ ਲਾਉਣਾ ਪਵੇ ਤੇ ਮੈਂ ਆਉਣਾ ਜ਼ਰੂਰ ਆ, ਦਸਾਂ ਦਿਨਾਂ ਲਈ ਭਾਵੇਂ ਆਵਾਂ, ਮੇਰਾ ਵੀ ਦਿਲ ਕਰਨ ਡਿਆ ਘਰ ਆਉਣ ਨੂੰ। ਕਹਿੰਦੇ ਸੀ ਫਤਿਹ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਮੇਰਾ।
ਚੱਲ ਕੋਈ ਨਹੀਂ ਆ ਜੇ, ਫਿਰ ਕੀ ਆ, ਜੇ ਮਿਲਦੀ ਆ ਛੁੱਟੀ ਤਾਂ ਆ ਜੇ,
ਹਾਂਜੀ ਹਾਂ। ਨਹੀਂ ਮੰਮੀ ਛੁੱਟੀ ਉਹ ਨਹੀਂ ਦੇਣ ਦੇ, ਉਹ ਆਂਦੇ ਮੈਂ ਕੋਈ ਬਹਾਨਾ ਬੁੰਨਾ ਹੀ ਲਾਉਣਾ ਵਾ।
ਚਾਰ ਦਿਨ ਫਿਰ ਤਾਂ। ਹਾਂ ਆਹੋ ਚੱਲ ਫਿਰ ਵੇਖ ਲੈ, ਜੇ ਬਹਾਨਾ ਲਾ ਕੇ ਛੁੱਟੀ ਮਿਲਦੀ ਆ ਤੇ ਆ ਜੇ, ਚਾਰ ਦਿਨ ਫਿਰ ਤੁਰ ਜਾਊਗਾ ਨਾਲੇ।
ਆਹੋ ਹਾਂਜੀ, ਮੈਂ ਵੀ ਬੜੀ ਖੁਸ਼ ਹੋਣ ਡਈ, ਮੈਂ ਕਿਹਾ ਚੱਲ ਆ ਜਾਣਗੇ ਤੇ ਕੱਪੜੇ ਕੁੱਪੜੇ ਵੀ ਠੰਡ ਵਾਲੇ ਕੁਛ ਤੇ ਉਹਨਾਂ ਦੇ ਇੱਥੇ ਹੀ ਪਏ ਆ।
ਚੱਲ ਆਹੋ ਚੱਲ ਕੋਈ ਨੀ, ਉਹ ਵੀ ਲੈ ਜਾਊਗਾ ਨਾਲੇ, ਨਾਲੇ ਚੱਲ ਮੁੰਡੇ ਨੂੰ ਮਿਲ ਜੂਗਾ, ਇਹ ਵੀ ਯਾਦ ਕਰਦਾ ਹੀ ਆ ਨਾ।
ਹਾਂਜੀ ਠੀਕ ਆ। ਹਾਂ ਮੰਮੀ ਤੁਸੀਂ ਵੇਖੋ ਬਾਹਰ ਲੱਗਦਾ ਕੋਈ ਆਇਆ, ਮੈਂ ਬੈਠੀ ਇਹਦੇ ਲਾਗੇ।
ਲੈ ਮੈਂ ਵੇਖ ਆ ਇਹਨੂੰ ਖਵਾ ਇਹਨੂੰ।
ਆਵੇ ਪੁੱਤ, ਕੀ ਖਲਾਰਾ ਪਾਇਆ ਵਾ ਇਹਦੇ ਵਿੱਚ, ਇਹ ਰੱਖੋ ਨਾ ਤੁਸੀਂ ਤੇ ਥੋੜੇ ਖਾਇਆ ਕਰ। ਹਾਂ ਖੰਗੋ ਲੱਗ ਜੂਗੀ, ਕਿੰਨੀ ਠੰਡ ਆ। ਹੈਂ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਾਂ, ਪਾਪਾ ਆਉਣ ਡਏ, ਪਾਪਾ ਆਉਣ ਡਏ, ਪਾਪਾ ਨੂੰ ਮਿਲਣ ਨੂੰ ਜੀ ਕਰਦਾ ਵਾ? ਹੈਂ ਸੱਚੀ ਸੱਚੀ ਗੱਲ, ਮੇਰੇ ਪੁੱਤ ਦੇ ਪਾਪਾ ਆਉਣ ਡਏ ਆ। ਜਦੋਂ ਪਾਪਾ ਆਏ ਨਾ ਤੇ ਫਿਰ ਆਪਾਂ ਘੁੰਮੀ ਕਰਨ ਜਾਣਾ। ਕਿੱਥੇ ਜਾਣਾ? ਮਾਸੀ ਕੋ ਜਾਣਾ ਕਿ ਮਾਮੂ ਪਿੰਡ ਜਾਣਾ ਵਾ? ਕਿੱਥੇ ਜਾਣਾ ਵਾ? ਹੂੰ ਨਾਨੀ ਪਿੰਡ ਜਾਣਾ ਵਾ? ਠੀਕ ਹੈ, ਫਿਰ ਆਪਾਂ ਨਾਨੀ ਪਿੰਡ ਚੱਲਾਂਗੇ। ਪਾਪਾ ਤੇਰੇ ਵੀ ਨਾ ਮੈਨੂੰ ਇਹੋ ਹੀ ਆਂਦੇ ਰਹਿੰਦੇ ਆ ਕਿ ਜਿੰਨਾ ਚਿਰ ਮੈਂ ਨਹੀਂ ਘਰ ਆਇਆ ਤੇ ਮੰਮੀ ਦੇ ਕੋਲ ਹੀ ਰਹਿਣਾ, ਮੰਮੀ ਦਾ ਜੀ ਨਹੀਂ ਲੱਗਦਾ, ਤੁਸੀਂ ਕਿਤੇ ਵਾਂਢੇ ਨੀ ਗਾ ਜਾਣਾ, ਤੇ ਆਪਾਂ ਨੂੰ ਘਰੇ ਹੀ ਰੱਖਦੇ ਆ। ਮੈਂ ਤੇ ਆਪ ਆਨੀ ਆਉਣ ਤੇ ਆਪਾਂ ਕਿਤੇ ਘੁੰਮ ਕੇ ਆਈਏ ਹਨਾ, ਮਾਂ ਪੁੱਤ ਹੀ ਘੁੰਮਣ ਜਾਵਾਂਗੇ ਦੋਵੇਂ ਜਣੇ, ਫਿਰ ਆਪਾਂ ਸਭ ਤੋਂ ਪਹਿਲਾਂ ਨਾਨੀ ਦੇ ਪਿੰਡ ਹੀ ਜਾਵਾਂਗੇ ਹਨਾ। ਤੈਨੂੰ ਚਾਅ ਨਹੀਂ ਚੜਿਆ? ਥੋੜਾ ਹੱਸ ਕੇ ਵਿਖਾ, ਪਾਪਾ ਆਉਂਦੇ ਆ। ਹੈਂ ਹੱਸੀ ਹੱਸੀ ਤੇ ਕਰ ਥੋੜੀ ਜਿਹੀ, ਗੰਦਿਆ ਜਿਹਾ। ਹੂੰ ਪਾਪਾ ਹੋਰ ਚੀਜ਼ਾਂ ਲੈ ਕੇ ਆਉਣਗੇ। ਆ ਲੈ ਖਾ ਲਾ ਬਹੁ।
ਚੰਗਾ ਹੋਇਆ ਇਹਦੇ ਨਾਲ ਨਹੀਂ ਬਾਸਮਤੀ ਸੁੱਟੀ, ਪਲਾਸਟਿਕ ਦਾ ਹੈਗਾ ਸੀ, ਅਗਲਿਆਂ ਤੋੜ ਕੇ ਮੇਰੇ ਹੱਥ 'ਚ ਫੜਾ ਦੇਣਾ ਸੀ। ਆ ਵੇਖ ਲਾ ਕਿੱਦਾਂ ਬੂਟਿਆਂ ਨੂੰ ਤੇ ਇਹਨਾਂ ਨੇ ਕਿਤੇ ਮਾਸਾ ਪਾਣੀ ਨਹੀਂ ਪਾਇਆ, ਵੇਖਿਆ ਨੀ ਚਾਖਿਆ ਨੀ, ਉਹ ਰੀਝ ਨਾਲ ਲੱਗ ਗਿਆ।
ਮੰਮੀ ਜੀ,
ਹਾਂ
ਮੰਮੀ ਮੈਨੂੰ ਬੜਾ ਹੀ ਚਾਅ ਜਿਹਾ ਆਉਣ ਡਿਆ ਵੀ ਆਉਣ ਡੇ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸੋ।
ਮੈਂ ਆਖਣ ਡਈ ਸੀ ਮੰਮੀ ਉਹਨਾਂ ਦੇ ਖਾਣ ਵਾਸਤੇ ਕੁਛ ਬਣਾ ਨਾ ਲਈਏ ਆਪਾਂ।
ਬਣਾਵਾਂਗੇ, ਆ ਤਾਂ ਲੈਣ ਦੇ, ਉਹਨੂੰ ਪੁੱਛ ਕੇ ਬਣਾ ਲਾਂਗੇ, ਕੋਈ ਗੱਲ ਨੀ। ਕਾਹਲੀ ਕੋ ਪੈਣ ਡਈ, ਜੇ ਤੈਨੂੰ ਚਾਅ ਤੇ ਮੈਨੂੰ ਵੀ ਚਾਅ ਵਾ, ਮੇਰੇ ਪੁੱਤ ਨੇ ਆਉਣਾ ਵਾ।
ਨਹੀਂ ਮੰਮੀ, ਆਉਣਾ ਉਹਨਾਂ ਨੇ ਕਿੰਨੇ ਕੁ ਦਿਨ ਆ, ਮੈਂ ਤੇ ਆਨੀ ਉਹਨਾਂ ਦੇ ਆਉਂਦਿਆਂ ਨੂੰ ਬਣਾ ਕੇ ਰੱਖੀਏ ਆਪਾਂ, ਤੇ ਚੱਲ ਆਉਂਦੇ ਹੀ ਖਾਣਗੇ।
ਨਹੀਂ ਸਮਾਨ ਲਿਆਂਦਾ ਹੋਊਗਾ ਤੇ ਕਰ ਮੈਨੂੰ ਲਿਖ ਦੇ, ਮੈਂ ਸਮਾਨ ਲਿਆ ਦਿੰਦੀ ਆ, ਲਿਖ ਦੇ ਜਿੱਦਾਂ ਦਾ ਵੀ ਕਰਨਾ, ਜਿਹੜੀ ਜਿਹੜੀ ਚੀਜ਼ ਲਿਆਉਣੀ ਆ ਤੇ ਮੈਂ ਲੈ ਆਉਣੀ ਆ, ਤੇ ਕੋਈ ਗੱਲ ਨੀ, ਆਇਆ ਬਣਾ, ਨਾਲ ਗੱਲਾਂ ਬਾਤਾਂ ਮਾਰਾਂਗੇ, ਨਾਲੇ ਬਣਾ ਲਾਂਗੇ।
ਉਹੀ ਨਾ ਮੰਮੀ, ਤੇ ਚੱਲ ਚਾਰ ਦਿਨ ਖਾ ਜਾਣਗੇ, ਜੇ ਥੋੜੇ ਵੀ ਦਿਨ ਰਹਿਣਾ ਹੋ ਤੇ ਮੈਂ ਨਹੀਂ ਜੇ ਬਾਜੂ ਸਮਾਨ ਤੇ ਨਾਲ ਦੇ ਦਾਂਗੇ, ਨਾਲ ਵੀ ਲੈ ਜਾਣਗੇ।
ਚੱਲ ਜਿੱਦਾਂ ਮਰਜ਼ੀ ਕਰ ਲਈ, ਜਿੱਦਾਂ ਤੇਰੀ ਖੁਸ਼ੀ, ਜੇ ਕਹੂਗਾ ਤੇ ਹੋਰ ਵੀ ਬਣਾ ਦਾਂਗੇ ਤੇ ਲੈ ਜਾਊਗਾ।
ਹੋਰ ਕੀ, ਸ਼ਹਿਰ ਦੀਆਂ ਚੀਜ਼ਾਂ ਨੇ, ਉੱਥੇ ਕਿਹੜਾ ਕੋਈ ਘਰ ਦੀ ਚੀਜ਼ ਇਹੋ ਜਿਹੀ ਖਾਣ ਨੂੰ ਹੁੰਦੀ ਆ, ਸੁੱਕੇ ਤੇ ਪਏ ਹੁੰਦੇ ਜਦੋਂ ਹੀ ਆਉਂਦੇ ਆ।
ਆਹੋ ਮੂੰਹ ਤਾਂ ਇੰਨਾ ਕੁ ਨਿਕਲ ਆਉਂਦਾ, ਕੰਮ ਕਰਨੇ ਐਵੇਂ ਪਏ, ਪਰਦੇਸਾਂ ਵਿੱਚ ਰਹਿਣਾ ਐਵੇਂ ਪਿਆ ਵਾ। ਨਾਲੇ ਵੇਖ ਤੈਨੂੰ ਪਤਾ ਬੱਚਿਆਂ ਤੋਂ ਦੂਰ, ਮਾਂ ਪਿਓ ਤੋਂ ਦੂਰ, ਤੇਰੇ ਤੋਂ ਦੂਰ, ਤੇ ਫਿਰ ਬੜਾ ਫਰਕ ਪੈ ਜਾਂਦਾ ਵਾ। ਕਿ ਜਾਂ ਘਰ ਦੀ ਰੋਟੀ ਪੱਕੀ, ਲੀੜਾ ਲੱਤਾ ਜਾਂ ਆਪੇ ਕਰਨਾ ਸਭ ਕੁਛ, ਬੜਾ ਫਰਕ ਪੈ ਜਾਂਦਾ ਵਾ।
ਹਾਂਜੀ ਹਾਂਜੀ, ਨਹੀਂ ਉਹ ਹੈ ਵਾ। ਤੇ ਮੰਮੀ ਆਪਾਂ ਦੋ ਕਿਲੋ ਦੁੱਧ ਵੀ ਨਾ ਵੱਧ ਲਾ ਲਈਏ।
ਹਾਂ ਲਾ ਲਾ, ਕੋਈ ਗੱਲ ਨਹੀਂ, ਮੈਂ ਦੱਸ ਮੈਂ ਕਿਹਾ ਵੀ ਨਹੀਂ ਦੁੱਧ ਵਾਲੀ ਨੂੰ ਤੇ ਲੈ ਲੈਨੇ ਆ, ਰਾਤ ਨੂੰ ਲੈ ਲਿਆ ਕਰਾਂਗੇ, ਮੈਂ ਲਿਆ ਕਰੂੰਗੀ।
ਹਾਂਜੀ, ਆਹੋ ਜਿੰਨੇ ਦਿਨ ਉਹਨਾਂ ਨੇ ਘਰ ਆਉਣਾ ਉਹਨੇ ਦਿਨ ਹੀ ਆਪਾਂ ਲੈ ਲਈਏ, ਜ਼ਿਆਦਾ ਖਾ ਪੀ ਲੈਣਗੇ, ਤੁਹਾਨੂੰ ਪਤਾ ਉਹ ਖਿਆਲ ਜਿਹਾ ਰਹਿੰਦਾ ਉਹਨਾਂ ਦਾ ਹੀ।
ਕੋਈ ਗੱਲ ਨਹੀਂ, ਮੈਂ ਠਹਿਰ ਕੇ ਜਾ ਕੇ ਤੇ ਦੁੱਧ ਵਾਲਿਆਂ ਨੂੰ ਕਹਿ ਵੀ ਨਹੀਂ। ਹੋਰ ਦੱਸ ਕੀ ਚਾਹੀਦਾ, ਮੈਂ ਉਹ ਵੀ ਲਿਆ ਦਾਂ ਤੈਨੂੰ।
ਆਹੋ ਨਹੀਂ ਸਮਾਨ ਤੇ ਮੈਂ ਚਲੋ ਲਿਸਟ ਤੁਹਾਨੂੰ ਬਣਾ ਦਿੰਨੀ ਸਾਰੇ, ਤੇ ਤੁਸੀਂ ਲੈ ਆਇਓ, ਸਾਰੀਆਂ ਚੀਜ਼ਾਂ ਪਾਉਣੀਆਂ ਆਪਾਂ।
ਆਹੋ ਸਾਰੀਆਂ ਪਾਉਣੀਆਂ ਵਾ, ਖੁੱਲਾ ਜਿਹਾ ਬਣਾ ਲਈ, ਨਾਲੇ ਚੱਲ ਫਤਿਹ ਵੀ ਖਾ ਲਿਆ ਕਰੂਗਾ।
ਆਹੋ ਆਹੋ ਮੈਂ ਕਿਹਾ ਵੇਸਣ ਹੀ ਬਣਾਉਨੇ ਆ, ਫਤਿਹ ਖਾ ਲੈਂਦਾ ਵੇਸਣ, ਪਿੰਨੀਆਂ ਤੇ ਉਹ ਖਾਂਦਾ ਨਹੀਂ।
ਚੱਲ ਵੇਸਣ ਹੀ ਬਣਾ ਲਓ, ਕੁਛ ਬਣਾਉਣਾ ਵਾ, ਨਾਲੇ ਸਾਰੇ ਖਾ ਲੈਣਗੇ।
ਆ ਹਾਂਜੀ ਉਹ ਉਹੀ ਨਾ ਮੰਮੀ, ਤਾਂ ਹੀ ਮੈਂ ਕਿਹਾ ਵੇਸਣ ਬਣਾਉਨੇ ਆ, ਉਹ ਪਿੰਨੀਆਂ ਨਹੀਂ ਅਲਸੀ ਦੀਆਂ ਖੁਸ਼ ਹੋ ਕੇ ਖਾਂਦਾ, ਤੇ ਚੱਲ ਪਿਓ ਪੁੱਤ ਦੋਵੇਂ ਖਾਣਗੇ।
ਉਹ ਚੀਜ਼ ਬਣਾਓ ਜਿਹੜੀ ਸਾਰੇ ਖਾ ਲੈਣਗੇ। ਚੱਲ ਕੋਈ ਨਹੀਂ। ਆਹੋ ਚੱਲ ਕੋਈ ਗੱਲ ਨਹੀਂ। ਤੇ ਮੈਂ ਆ ਪਾਣੀ ਪੂਣੀ ਪਾ ਲਾਂ ਇਹਨੂੰ।
ਮੰਮੀ ਨਾ ਪਾਣੀ ਪਾਇਓ ਨਾ, ਪਾਣੀ ਪਾਵਾਂਗੇ ਬਿਲਕੁਲ ਥੋੜਾ ਥੋੜਾ ਦੂਜੇ ਤੀਜੇ ਦਿਨ, ਇੱਕ ਤੇ ਕੋਰੇ ਨਾਲ ਮੈਨੂੰ ਡ-
ਕਿਉਂ ਆ ਵੇ ਤੂੰ ਸਾਫ਼ ਨਹੀਂ ਕੀਤੇ, ਉਹਨੇ ਆਣ ਕੇ ਵੇਖਣਾ ਤੇ ਬੋਲਣਾ, ਉਹਨੇ ਕਹਿਣਾ ਮੈਂ ਕਿੰਨੀ ਰੀਝ ਨਾਲ ਫੁੱਲ ਲਾਉਂਦਾ ਵਾ ਤੇ ਤੂੰ ਇਹਨਾਂ ਨੂੰ ਵੇਖਿਆ ਤੱਕ ਨਹੀਂਗਾ, ਤੇ ਉਹਨੇ ਆਣ ਕੇ ਤੈਨੂੰ ਗੁੱਸੇ ਹੋਣਾ ਵੀ ਤੂੰ ਫੁੱਲ ਚੰਗੀ ਤਰ੍ਹਾਂ ਸਾਂਭੇ ਨਹੀਂ ਮੇਰੇ, ਓਦਾਂ ਵੇ ਕੀ ਬਣਾਇਆ ਤੂੰ, ਚੰਗੀ ਤਰ੍ਹਾਂ ਕਰਕੇ ਰੱਖ ਦੇ।
ਚੱਲ ਮੰਮੀ ਆਉਣਗੇ, ਆ ਆਉਣਗੇ ਤੇ ਫਿਰ ਦੋਵੇਂ ਜਣੇ ਸਾਫ਼ ਕਰ ਲਾਂਗੇ ਅਸੀਂ।
ਜਦੋਂ ਗਲ ਜਾਣਗੇ ਫੇਰ ਕਰਨੇ ਆ।
ਨਹੀਂ ਇਹ ਕੋਰੇ ਨਾਲ ਮੰਮੀ ਸੁੱਕਦੇ ਜਾਂਦੇ, ਹੁਣ ਜ਼ਿਆਦਾ ਪਾਣੀ ਨਹੀਂ ਆਪਾਂ ਪਾਉਣਾ, ਥੋੜਾ ਪਾਉਣਾ।
ਪਰ ਫੇਰ ਵੀ ਬਹੂ ਪੁੱਤ ਥੋੜੇ ਘਾਹ ਘੂਹ ਵਿੱਚੋਂ ਸਾਫ਼ ਕਰਿਆ ਕਰ, ਸਫਾਈ ਰੱਖਿਆ ਕਰ ਇਹਨਾਂ ਦੀ, ਉਹ ਕਿੰਨੀ ਸਫਾਈ ਕਰਦਾ।
ਮੈਂ ਨਾ ਮੰਮੀ ਤੁਹਾਨੂੰ ਹੁਣ ਫਿਰ ਲਿਸਟ ਬਣਾ ਕੇ ਦੇ ਦਿੰਨੀ, ਮੈਨੂੰ ਸ਼ਾਮਾਂ ਤੱਕ ਸਮਾਨ ਲਿਆ ਦਿਓ।
ਹਾਂ ਬਣਾ ਦੇ, ਜਾ ਜਾ ਕਰ ਦੇ।
ਠੀਕ ਹੈ।
ਸੋਹਣੇ ਬੂਟੇ ਹੋਏ, ਖੁਸ਼ ਹੋਊਗਾ ਆਣ ਕੇ ਵੇਖ ਕੇ। ਆਵੇ ਇਹਨਾਂ ਨੂੰ ਹੁਣ ਫੁੱਲ ਫਲ ਲੱਗ ਜਾਣੇ ਆ। ਇੱਕ ਜਾਮਨੂ ਦਾ ਬੂਟਾ, ਇਹਨੂੰ ਮੈਂ ਕਹਿਣਾ ਉੱਥੇ ਲਾ ਵਿਚਕਾਰ ਵਿਹੜੇ ਤੇ ਛਾਂ ਹੋ ਜਿਆ ਕਰੂਗੀ। ਬਹੁਤ ਸੋਹਣੇ ਫੁੱਲ ਹੋਏ।
ਕੀ ਗੱਲ ਆ, ਹੁਣ ਇਹਨੂੰ ਹੱਥ 'ਚ ਹੀ ਫੜੀ ਰੱਖਣਾ ਵਾ ਹੈਂ? ਸਾਨੂੰ ਤੇ ਨਾ ਜਦੋਂ ਵੇਖ ਲਓ ਤੁਸੀਂ ਚੀਜ਼ੀਆਂ ਹੀ ਖਾਂਦੇ ਰਹਿੰਦੇ। ਇੱਕ ਦਾਦੀ ਮੰਮਾ ਇੰਨੇ ਖਰਾਬ ਆ ਨਾ, ਬਸ ਇਹੋ ਹੀ ਲਿਆ ਲਿਆ ਦੇਈ ਜਾਣੇ ਆ। ਹੈਂ ਤੈਨੂੰ ਪਤਾ ਫਤਿਹ ਅੱਜ ਪਾਪਾ ਆ ਚੱਲੇ ਈ ਓ, ਅੱਜ ਪਾਪਾ ਆ ਚੱਲੇ ਈ ਓ, ਪਾਪਾ ਆ ਚੱਲੇ ਈ ਓ। ਤੈਨੂੰ ਚਾਅ ਚੜਿਆ ਪਾਪਾ ਦਾ? ਹੂੰ? ਪਾਪਾ ਆ ਚੱਲੇ ਈ ਓ। ਅੱਜ ਮੈਨੂੰ ਫੇਰ ਦੱਸ, ਹੁਣ ਪਹਿਲਾਂ ਫਸਟ ਟਾਈਮ ਕਿਹਦੇ ਕੋਲ ਜਾਣਾ, ਕਿੱਥੇ ਜਾਣਾ ਘੁੰਮਣ? ਹੈਂ ਨਾ ਇੱਕ ਨਾਨੀ ਨਾਲ ਹੀ ਪਿਆਰ ਆ, ਮਾਸੀਆਂ ਭੂਆ ਕਿਸੇ ਨਾਲ ਨਹੀਂ ਪਿਆਰ ਹੈਗਾ? ਨਾਨੀ ਕੋਲ ਜਾਣਾ ਵਾ? ਚੱਲ ਫਿਰ ਇਹਨੂੰ ਰੱਖ ਦੋ, ਹੁਣ ਨਹੀਂ ਖਾਣੇ, ਰੱਖ ਦੋ, ਛੱਡ ਦਈਏ। ਹੂੰ ਚੱਲ ਠੀਕ ਹੈ।
ਬੱਲੇ ਤੇਰੇ ਪਤੰਦਰਾ, ਮੈਂ ਤਾਂ ਟਿਕੜੀ ਬੁੱਢਾ ਚੱਲਿਆ।
ਬੱਲੇ ਤੇਰੀ ਨਾ ਗੈਪ ਵੀ ਹੋਏ ਨਾ, ਦੇਖਦੇ ਨੀ ਕਿੰਨੇ ਕਿੰਨੇ ਦਿਨ।
ਭਰਾ ਕਮਾਈਆਂ ਐਵੇਂ ਥੋੜਾ ਹੁੰਦੀਆਂ, ਤੈਨੂੰ ਪਤਾ ਤੇ ਹੈਗਾ।
ਹਾਂ।
ਮਤਲਬ ਔਖਾ ਕੰਮ ਆ, ਦੂਰ ਕੰਮ ਕਰੀਦਾ, ਫਿਰ ਤੈਨੂੰ ਪਤਾ ਟਾਈਮ ਲੱਗ ਜਾਂਦਾ ਉੱਥੇ। ਤੂੰ ਸੁਣਾ, ਤੇਰੇ ਲੱਗਦਾ ਕੰਮ ਖੁੱਲਾ ਫਿਰ ਚੌਵੀ ਘੰਟੇ।
ਆਹੋ, ਬਣਾ ਦੇ ਰੈਡੀ ਹੋ ਰਹੀ ਕਰਨਾ ਵੇਲਿਆ।
ਠੀਕ ਹੈ, ਠੀਕ ਹੈ।
ਮਹੀਨਾ ਮਹੀਨਾ ਤੈਨੂੰ ਦੇਖਦਾ ਤੇ।
ਮੈਂ ਭਰਾ ਮਹੀਨਾ ਗਿਆ ਉੱਥੇ ਫਿਰ ਮਹੀਨੇ ਬਾਅਦ ਮੁੜਿਆ ਵਾਂ।
ਅੱਛਾ, ਕਿੱਦਾਂ ਵੇ ਮਾਲ ਪਤਾ ਲੈਂਦਾ ਕਿ ਨਹੀਂ?
ਆਹੋ, ਮੈਂ ਵੀ ਹਫ਼ਤਾ ਟਾਈਮ ਲਾਇਆ ਤਾਂ ਹੀ ਕਰਕੇ ਉੱਥੇ ਮੈਂ ਨਹੀਂ ਮਾਲ ਪਤਾ, ਤੈਨੂੰ ਪਤਾ ਘਰੇ ਲਿਆ ਕੇ ਮਾਰਨਾ ਵਾ।
ਹਾਂ, ਲੈ ਨਿਕਾਲ ਵੀ ਲੈ ਆਉਣਾ ਥੋੜਾ ਬਹੁਤਾ।
ਗਿੱਟੇ ਗਿੱਟੇ ਝਾੜਦੇ ਨੇ ਮਾਤਾ ਨੇ।
ਓਏ, ਉਹ ਤੇ ਗੱਲ ਸਹੀ ਆ, ਜੁਗਾ ਲੈ ਆਉਣਾ ਸੀ।
ਕੋਈ ਨਹੀਂ ਆ, ਪੈਸੇ ਲਾਉਣਾ ਕੋਈ ਗੱਲ ਨਹੀਂ।
ਅੱਗੇ ਅੱਗੇ ਫਿਰ ਕਿੱਦਾਂ ਵਾ, ਲਾਈਏ ਫਿਰ?
ਨਾ ਹੁਣੇ ਹੀ ਮੈਂ ਹਾਲੀ ਉੱਤਰ ਕੇ ਘਰੇ ਗਿਆ ਨੀ ਤੇ ਪਹਿਲਾਂ ਲਾ ਲਈਏ ਪਤੰਦਰਾ, ਤੂੰ ਵੀ ਮੰਗਵਾਉਣਾ ਮੈਨੂੰ ਲੱਗਦਾ।
ਉਹ ਕੋਈ ਗੱਲ ਨਹੀਂ, ਅਸੀਂ ਕਿ ਰਾਤ ਨੂੰ ਕਰ ਲਈਏ ਕੰਮ ਖੁੱਲਾ ਤੇ ਲਈ।
ਨਹੀਂ, ਕੋਈ ਗੱਲ ਨਹੀਂ, ਹੁਣ ਮੈਂ ਸ਼ਾਮ ਨੂੰ ਮਿਲਾਂਗੇ, ਸ਼ਾਮ ਨੂੰ ਲਾਵਾਂਗੇ, ਕੋਈ ਗੱਲ ਨੀ। ਹੁਣ ਤੂੰ ਮੈਨੂੰ ਘਰੇ ਛੱਡ ਕੇ ਆ, ਮੈਂ ਹੁਣ ਆਪਾਂ ਚੱਲਦੇ ਆ।
ਹਾਂ,
ਮੈਂ ਕਿਹਾ ਲੈ ਆ, ਘਰੇ ਛੱਡ ਕੇ ਆ।
ਪਰ ਆਹ ਕੰਮ ਗਲਤ ਕੀਤਾ ਤੇ ਸਾਡਾ ਬੰਦਾ ਯਾਰ, ਬੰਦਾ ਯਾਰ
ਹਾਏ ਪੁੱਤ, ਉੱਥੇ ਖੜੇ ਖੜੇ ਨਾ ਮੇਰੀਆਂ ਤੇ ਲੱਤਾਂ ਦੁਖਣ ਲੱਗ ਗਈਆਂ ਤੇ ਪਾਪਾ ਹਜੇ ਨਹੀਂ ਆਏ। ਜਿੰਨਾ ਸਾਨੂੰ ਪਾਪਾ ਦਾ ਚਾਅ ਨਾ, ਓਨਾ ਹੀ ਪਾਪਾ ਨਾ ਜਲਦੀ ਜਲਦੀ ਨਹੀਂ ਆਉਂਦੇ ਹੈਗੇ। ਕਿੰਨਾ ਟਾਈਮ ਲਾਤਾ, ਸਫ਼ਰ ਵੀ ਵਾਹਵਾ ਹੀ ਪੈ ਜਾਂਦਾ ਨਾ, ਮੈਨੂੰ ਵੀ ਟੈਨਸ਼ਨ ਹੋ ਜਾਂਦੀ ਆ ਜਿੰਨਾ ਚਿਰ ਘਰ ਨਹੀਂ ਆਉਂਦੇ, ਬਹੁਤ ਫਿਕਰ ਉਹਨਾਂ ਦੀ ਹੁੰਦੀ ਆ। ਮੇਰੀ ਗੱਲ ਸੁਣੋ, ਤੁਸੀਂ ਪਾਪਾ ਨੂੰ ਸਤਿ ਸ਼੍ਰੀ ਅਕਾਲ ਕਿੱਦਾਂ ਬੁਲਾਉਣੀ ਆ? ਮੈਨੂੰ ਹੱਥ ਜੋੜ ਕੇ ਦੱਸੋ, ਮੈਨੂੰ ਹੱਥ ਜੋੜ ਕੇ ਦੱਸੋ ਕਿੱਦਾਂ ਸਤਿ ਸ਼੍ਰੀ ਅਕਾਲ ਬੁਲਾਉਣੀ? ਬੁਲਾਓਗੇ ਨਾ? ਕੀ ਬੋਲੋਗੇ ਪਾਪਾ ਨੂੰ? ਕੀ ਬੋਲੋਗੇ ਨਾ? ਉਦਾਂ ਤੇ ਇੰਨੀਆਂ ਗੱਲਾਂ ਕਰਨਾ ਵਾ ਤੇ ਪਾਪਾ ਦੀ ਸਤਿ ਸ਼੍ਰੀ ਅਕਾਲ ਵਾਸਤੇ ਗੱਲ ਨਹੀਂ ਹੈਗੀ ਤੁਹਾਡੇ ਕੋਲ? ਗੱਲ ਕਰੋ ਪਹਿਲਾਂ ਤੁਸੀਂ, ਦੱਸੋ ਮੈਨੂੰ। ਇਦਾਂ ਕਰਕੇ ਇੱਧਰ ਵੇਖੋ, ਇਦਾਂ ਕਰਕੇ ਪਾਪਾ ਸਤਿ ਸ਼੍ਰੀ ਅਕਾਲ ਇਦਾਂ ਬੋਲੋਗੇ ਨਾ? ਸੱਚੀ ਗੱਲ ਹੈ ਫਤਿਹ, ਸੱਚੀ ਗੱਲ, ਮੈਨੂੰ ਇੰਨਾ ਚਾਅ ਨਾ ਪਾਪਾ ਦੇ ਆਉਣ ਦਾ, ਮੈਂ ਕੀ ਦੱਸਾਂ ਪੁੱਤ, ਇੰਨੀ ਖੁਸ਼ੀ ਹੋਣ ਡਈ ਆ ਕਿ ਮੈਂ ਤੇਰੇ ਨਾਲ ਹੀ ਕਮਲੀ ਹੋਈ ਗੱਲਾਂ ਕਰੀ ਜਾਂਦੀ ਆ। ਪਾਪਾ ਤੇਰੇ ਦਾ ਟਾਈਮ ਹੀ ਨਹੀਂ ਲੱਗਦਾ, ਛੇ ਛੇ ਮਹੀਨੇ ਬਾਹਰ ਹੀ ਕੱਢ ਦਿੰਦੇ ਆ।
ਚੱਲ ਠੀਕ ਆ, ਮੈਂ ਜਾਣਾ ਫਿਰ ਹੈਂ।
ਚੱਲ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਹੈ। ਉਹ ਹਾਂ, ਸ਼ਾਮ ਨੂੰ ਮਿਲਦੇ, ਕੋਈ ਗੱਲ ਨਹੀਂ, ਕੋਈ ਨਹੀਂ।
ਤੇ ਮਿਲਦੇ ਸ਼ਾਮ ਨੂੰ, ਚੰਗਾ। ਹੋਰ ਭਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ? ਠੀਕ ਠਾਕ ਵਧੀਆ ਰਾਜੀ ਬਾਜੀ?
ਠੀਕ ਠਾਕ, ਤੂੰ ਸੁਣਾ?
ਵਾਹ ਵਧੀਆ ਕਾਇਮ ਆ, ਤੁਸੀਂ ਸੁਣਾਓ?
ਮੈਂ ਤਾਂ ਤੁਰਿਆ ਆਉਂਦੇ ਆ।
ਵਾਹ ਵਾਹ, ਹੁਣੇ ਹੀ ਕਿ ਆ ਸ਼ੇਰ ਨੂੰ ਸੱਦਿਆ ਸੀ, ਮੈਂ ਕਿਹਾ ਮੈਨੂੰ ਮਾੜਾ ਛੱਡਿਆ ਘਰੇ ਤੇ ਮੈਂ ਕਿਹਾ ਚੱਲ ਘਰ ਸਰਪ੍ਰਾਈਜ਼ ਦਿੰਨੇ ਆ, ਪਹਿਲਾਂ ਤੁਹਾਨੂੰ ਫੋਨ ਕਰਨ ਲੱਗਾ ਸੀ ਤੇ ਫੇਰ ਮੈਂ ਕਿਹਾ ਚੱਲ ਸ਼ੇਰੇ ਨੂੰ ਸੱਦ ਲੈਂਦੇ ਆ, ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਘਰੇ ਚੱਲ ਕੇ, ਤੁਹਾਨੂੰ ਪਤਾ ਲੱਗਾ ਤੇ ਘਰ ਨੂੰ ਪਤਾ ਲੱਗ ਜਾਣਾ ਸਾਰਿਆਂ ਨੂੰ।
ਆ ਸ਼ਰਟ ਕਰ ਦੇਣਾ ਸੀ। ਠੀਕ ਠੀਕ। ਤੇ ਤੂੰ ਕਿਤੇ ਛੇਤੀ ਛੇਤੀ ਗੇੜਾ ਮਾਰ, ਛੇ ਮਹੀਨੇ ਵਿੱਚ ਤੈਨੂੰ ਗਏ ਨੂੰ ਘਰੋਂ।
ਭਾਜੀ ਕੀ ਕਰੀਏ, ਕਮਾਈਆਂ ਤੁਹਾਨੂੰ ਪਤਾ ਸੌਖੀਆਂ ਹੁੰਦੀਆਂ ਕਿਤੇ।
ਮਾਈਆਂ ਆਉਂਦੀ ਤੈਨੂੰ ਨਾ ਸਵਾਦ ਪਿਆ ਬਾਹਰ ਮੈਸ ਦੀਆਂ ਤੇ ਢਾਬੇ ਦੀਆਂ ਖਾਣ ਦਾ।
ਉਹ ਤੁਹਾਨੂੰ ਪਤਾ ਤੇ ਹੈਗਾ ਭਾਜੀ, ਫਿਰ ਕੀ ਕਰੀਏ, ਥੋੜਾ ਬਹੁਤਾ ਤੇ ਘਰੇ ਆਉਣਾ ਹੀ ਪੈਂਦਾ ਵਾ।
ਲੈ, ਅਸੀਂ ਵੀ ਕਰਦੇ ਹੀ ਆ, ਜਿੰਨੀ ਤਨਖਾਹ ਤੈਨੂੰ ਬਾਹਰ ਮਿਲਦੀ ਮੈਨੂੰ ਇੱਥੇ ਇੰਨੀ ਮਿਲਦੀ ਆ, ਤੇ ਨਾਲੇ ਘਰ ਦੇ ਘਰ ਘਰ ਦਾ ਸਾਰਾ ਕੰਮ ਧੰਦਾ ਕਰ ਲਈਦਾ ਨਾਲ।
ਤੁਹਾਡੇ ਵਰਗੇ ਸਾਰਿਆਂ ਦੀ ਕਿਸਮਤ ਥੋੜਾ ਹੋਣਾ, ਤੁਹਾਡੇ ਦੇ ਜਗਾਡੇ ਲੱਗੇ ਇੱਥੇ ਹੀ ਤੇ ਤੁਸੀਂ ਪਰਵਾਹ ਨਹੀਂ ਕਰਦੇ ਕਿਸੇ ਗੱਲ ਦੀ।
ਆਹ ਜਿੰਨਾ ਤੂੰ ਪੜਿਆ ਉਹਨਾਂ ਮੈਂ ਪੜ੍ਹਿਆ, ਜਿਹੜਾ ਕੋਰਸ ਤੂੰ ਕੀਤਾ ਉਹ ਮੈਂ ਕੀਤਾ, ਨੌਕਰੀ ਤੈਨੂੰ ਵੀ ਇੱਥੇ ਮਿਲੀ, ਤੈਨੂੰ ਸਵਾਦ ਪਿਆ ਬਾਹਰ ਦਾ, ਗੱਲ ਹੋਰ ਕੋਈ ਨਹੀਂ।
ਉਹ ਨਹੀਂ ਥੋੜਾ ਜਿਹਾ ਚੱਲ ਬਾਹਰ ਅੰਦਰ ਫਿਰ ਲਈਦਾ ਵਾ, ਤੇ ਤੁਹਾਨੂੰ ਪਤਾ ਥੋੜਾ ਜਿਹਾ ਫਿਰ ਬੰਦੇ ਨੇ ਥੋੜੇ ਚਾਰ ਪੈਸੇ ਵੱਧ ਬਣ ਜਾਂਦੇ ਆ।
ਆਹੋ ਇਹੋ ਗੱਲ ਵੱਧ ਨਹੀਂ ਮੰਨੇ, ਤੈਨੂੰ ਸ਼ੁਰੂ ਤੋਂ ਹੀ ਚਸਕਾ ਹੀ ਫਿਰ ਤੁਰਨ ਦਾ।
ਆਹੋ ਉਹ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਥੋੜਾ ਬਹੁਤਾ।
ਆਹੋ, ਤੇ ਨਿਆਣਿਆਂ ਵੱਲ ਵੀ ਵੇਖਿਆ ਕਰ, ਮੁੰਡਾ ਤੇਰਾ ਜਦੋਂ ਗਿਆ ਨਾ ਉਦੋਂ ਇਹ ਤੁਰਦਾ ਨਹੀਂ, ਹੁਣ ਭੱਜਾ ਫਿਰਦਾ, ਪਾਪਾ ਪਾਪਾ ਕਰਦਾ ਹੁਣ।
ਤੇ ਉਹ ਤੇ ਹੈਗਾ ਆ, ਮੈਂ ਤੇ ਆਪ ਆਇਆ ਫਤਿਹ ਦੇ ਕਰਕੇ ਸਪੈਸ਼ਲ, ਤੇ ਮੈਂ ਕਿਹਾ ਚੱਲ ਹੁਣ ਮੈਨੂੰ ਛੁੱਟੀ ਨਹੀਂ ਮਿਲਣ ਡਈ ਸੀ।
ਅੱਛਾ ਅੱਛਾ,
ਮੈਨੂੰ ਕਹਿੰਦੇ ਕਹਿੰਦੇ ਹਾਲੇ ਛੁੱਟੀ ਨਹੀਂ ਦੇਣੀ ਤੈਨੂੰ, ਰੋਕ ਕੇ ਛੁੱਟੀ ਦੇਣੀ ਹੈ।
ਠੀਕ ਹੈ
ਤੇ ਮੈਂ ਕਿਹਾ ਨਹੀਂ, ਮੈਨੂੰ ਜਾਣ ਦਿਓ ਤੁਸੀਂ।
ਠੀਕ ਹੈ,
ਮੈਂ ਤੇ ਉਹ ਛੱਡ ਕੇ ਛੜਾ ਭੱਜ ਆਇਆ ਉੱਥੋਂ ਫਟਾਫਟ ਜਾ ਕੇ।
ਚੱਲ ਵਧੀਆ ਕੀਤਾ। ਚਲ ਆਵੀਂ ਘਰ ਫਿਰ ਸ਼ਾਮਾਂ ਨੂੰ।
ਹਾਂ ਕੋਈ ਗੱਲ ਨਹੀਂ, ਮੈਂ ਮਾਰਦਾ ਗੇੜਾ, ਕੋਈ ਗੱਲ ਨਹੀਂ। ਹਾਂ ਕੋਈ ਗੱਲ ਨਹੀਂ।
ਹਾਂ।
ਆ ਗਿਆ।
ਆਹੋ ਸਤਿ ਸ਼੍ਰੀ ਅਕਾਲ ਮੰਮੀ।
ਹਾਏ ਫਤਿਹ, ਪਾਪਾ ਆ ਗਈ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ?
ਹਾਂ ਬਸ ਠੀਕ ਠਾਕ ਵਧੀਆ। ਆ ਮੇਰਾ ਫਤਿਹ ਪੁੱਤ ਕਿੱਦਾਂ ਆ? ਤੇ ਛਾਛੀ ਕਾਲੀ ਲਾਈ ਮੈਨੂੰ ਲਮਾਲੀਆਂ ਪਹਿਲਾਂ ਹੀ ਲਾਈਆਂ ਵੇ, ਜੂੜੀਆਂ ਖਲਾਰੀਆਂ ਕਿੱਦਾਂ ਮੇਰੇ ਪੁੱਤ ਨੇ ਹੈ ਹੈ।
ਵੇਖ ਕੇ ਵੇਖ ਕੇ ਚੇਤਾ ਭੁੱਲ ਗਿਆ ਨੂੰ।
ਸਵੇਰ ਦੀ ਰੁਮਾਲੀ ਬੱਧੀ ਆ, ਹੁਣੇ ਅੰਦਰ ਲਾ ਆਇਆ ਉੱਥੇ।
ਫਤਿਹ, ਕੌਣ ਆਇਆ ਵਾ? ਕੌਣ ਆਇਆ ਵਾ?
ਹੋਰ ਸੁਣਾਓ, ਤੁਸੀਂ ਠੀਕ ਜੇ?
ਹਾਂ ਠੀਕ ਠਾਕ ਵਧੀਆ।
ਵਧੀਆ ਵਧੀਆ ਸਫ਼ਰ ਹੋ ਗਿਆ?
ਹਾਂ ਵਧੀਆ ਵਧੀਆ ਹੋ ਗਿਆ ਸਫਰ ਹੋ ਗਿਆ ਵਧੀਆ ਬਸ।
ਤੇ ਬਹਿ ਜਾਓ ਪਾਪਾ ਦੇ ਨਾਲ ਇੱਥੇ, ਪਾਓ ਜੱਫਾ ਪਾਪਾ ਨੂੰ।
ਆਹੋ ਮੈਂ ਚੀ ਚੀਜੀ ਸੁੱਟ ਲਈ ਆ ਥੱਲੇ ਹੈ ਨਾ।
ਵੇਖ ਲਾ ਨਾ ਸਤਿ ਸ਼੍ਰੀ ਅਕਾਲ ਬੁਲਾਈ। ਇਹ ਨਾ ਸਵੇਰ ਦਾ ਪੈਕੇਟ ਫੜੀ ਫਿਰਨ ਡਿਆ ਜੇ, ਛੱਡਿਆ ਹੀ ਨਹੀਂ ਹੱਥੋਂ ਇਹਨੇ।
ਇਹਨੂੰ ਚੀਜ਼ੀਆਂ ਨਾ ਹੀ ਆ।
ਅੱਛਾ ਲੈ ਤੁਹਾਡਾ ਭਲਾ ਜੀ।
ਹਾਂਜੀ, ਬੜੀ ਸੋਹਣੀ ਰੁਮਾਲੀ ਬੱਧੀ ਸੀ ਤੇ ਰੁਮਾਲੀ ਲਾ ਵੀ ਲਈ ਅੰਦਰ ਵੜ ਕੇ ਉੱਥੇ।
ਆ ਲੈ ਲੈ ਹੋਰ ਸਭ ਮੰਮੀ ਤੁਸੀਂ ਠੀਕ ਠਾਕ ਹੋ? ਵਧੀਆ।
ਹਾਂ ਠੀਕ ਆ, ਤੂੰ ਸੁਣਾ ਸਫ਼ਰ ਕਿੱਦਾਂ ਰਿਹਾ? ਠੀਕ ਠਾਕ?
ਹਾਂ ਠੀਕ ਠਾਕ ਵਧੀਆ ਵਧੀਆ ਰਿਹਾ ਮੰਮੀ।
ਪਾਣੀ ਲੈ ਕੇ ਆਵਾਂ ਮੈਂ ਤੁਹਾਡੇ ਲਈ? ਪਾਣੀ ਲੈ ਕੇ ਆਵਾਂ?
ਹਾਂ ਲੈ ਆ ਪਾਣੀ, ਕੋਈ ਗੱਲ ਨਹੀਂ।
ਛੇਤੀ ਛੇਤੀ ਆ ਜਾ ਕਰ ਮਨੀ, ਮੇਰੇ ਅੱਖਾਂ ਪੱਕ ਜਾਂਦੀਆਂ ਵੇਖਦੀ ਆ ਵੀ ਕਦੋਂ ਆਉਂਦਾ ਤੇ ਕਦੋਂ ਨਹੀਂ।
ਮੰਮੀ ਤੁਹਾਨੂੰ ਪਤਾ ਤੇ ਹੈਗਾ ਹੀ ਆ, ਫਿਰ ਥੋੜਾ ਜਿਹਾ ਉੱਥੇ ਕੰਮ ਧੰਦੇ ਦੇ ਵਿੱਚ ਟਾਈਮ ਲੱਗ ਜਾਂਦਾ ਵਾ।
ਮੰਮਾ ਤੇਰਾ
ਉਹ ਕੰਪਨੀ ਇੱਕ ਇਹੋ ਜਿਹੀ ਆ, ਛੁੱਟੀ ਬਹੁਤ ਘੱਟ ਦਿੰਦੀ ਆ।
ਆਹੋ ਉਹ ਤੇ ਹੈ ਵਾ, ਪਰ ਚੱਲ ਕਿਹਾ ਕਰ ਵੀ ਘਰ ਵੀ ਮੈਂ ਹੀ ਆ, ਹੋਰ ਕਿਹੜਾ ਵਾ ਤੇਰੇ ਤੋਂ ਬਗੈਰ ਕਿਹੜਾ ਹੋਰ ਕੋਈ ਹੈਗਾ ਜਿਹਨੇ ਵੇਖਣਾ ਘਰ।
ਆਹੋ ਮੈਨੂੰ ਪਤਾ ਮੰਮੀ, ਤੁਸੀਂ ਵੀ ਮੇਰੇ ਕਰਕੇ ਹੀ ਸਾਰੇ ਜੇ ਹੋ।
ਹਾਂ ਆਹੋ, ਅਸੀਂ ਵੀ ਰਾਹ ਵੇਖਦੇ ਰਹਿੰਦੇ ਆ।
ਹਾਂ ਮੈਨੂੰ ਵੀ ਮੋਹ ਤੁਹਾਡਾ ਬਹੁਤ ਆਉਂਦਾ ਵਾ, ਮੋਹ ਦੇ ਕਰਕੇ ਤੇ ਮੈਂ ਭੱਜਾ ਆਉਣਾ ਵਾ।
ਆਹੋ, ਪਰ ਫੇਰ ਵੀ ਬੜਾ ਹੁਣ ਔਖਾ ਜਿਹਾ ਲੱਗਦਾ ਵਾ ਵੀ ਝੱਟ ਹੀ ਲੰਘ ਜਾਂਦੇ ਕਿੰਨੇ ਮਹੀਨੇ, ਐਉਂ ਲੱਗਦਾ ਜਿੱਦਾਂ ਸਾਲ ਲੰਘ ਗਿਆ।
ਆਹੋ ਦਿਨ ਤੇ ਝੱਟ ਨਿਕਲ ਜਾਂਦੇ ਆ। ਮੈਨੂੰ ਅੱਗੇ ਅਹ, ਸ਼ੇਰਾ ਛੱਡ ਕੇ ਗਿਆ ਵਾ ਅੱਗੇ, ਉਹ ਵੀ ਕਹਿਣ ਡਿਆ, ਕਹਿੰਦਾ ਬੜੇ ਦਿਨਾਂ ਬਾਅਦ ਤੂੰ ਆਇਆ ਵਾ, ਕਿੱਥੇ ਚੱਲ ਜਾਂਦਾ ਵਾ?
ਅੱਛਾ,
ਤੇ ਮਾਂ ਉਹਨੂੰ ਪਤਾ ਤੈਨੂੰ ਇੰਨਾ ਨਹੀਂ ਪਤਾ ਲੱਗਣ ਡਿਆ ਮੈਂ ਕਿੰਨੇ ਦਿਨਾਂ ਬਾਅਦ ਆਇਆ। ਮੈਨੂੰ ਕਹਿੰਦਾ ਤੂੰ ਤੇ ਮਹੀਨੇ ਹੀ ਹੋ ਗਏ ਗਏ ਨੂੰ। ਮੈਂ ਕਿਹਾ ਮੈਨੂੰ ਛੇ ਮਹੀਨੇ ਹੋ ਗਏ ਗਏ ਨੂੰ ਗੁਰੂਆ, ਛੇ ਮਹੀਨੇ ਉੱਤੇ ਹੋ ਗਏ ਗਏ ਨੂੰ।
ਛੇ ਮਹੀਨੇ ਹੋ ਗਏ।
ਮੈਂ ਮੇਰੇ ਘਰਦਿਆਂ ਨੂੰ ਪੁੱਛ ਕੇ ਵੇਖ ਜਿਹਨਾਂ ਦੇ ਦਿਨ ਕੱਟੇ ਮਹਾ।
ਆਹੋ, ਨਿਆਣਾ ਵੀ ਯਾਦ ਕਰਦਾ ਹੁਣ, ਉਹਨੂੰ ਹੁਣ ਸਮਝ ਆ ਗਈ ਤੇ ਹੁਣ ਉਹ ਵੀ ਯਾਦ ਕਰਦਾ ਵਾ, ਪਾਪਾ ਪਾਪਾ ਕਰਦਾ ਰਹਿੰਦਾ ਵਾ।
ਆਹੋ ਆਹੋ ਕਿ ਉਹ ਤੇ ਹੈਗਾ ਹੀ ਆ।
ਹਾਂ ਚਲੋ, ਰਹੇਗਾ ਹੁਣ?
ਆਹੋ ਨਹੀਂ ਹੁਣ ਮੰਮੀ ਰਹਿਣਾ ਮੈਂ ਇੱਥੇ।
ਤੇ ਫਤਿਹ ਕਿੱਧਰ ਚਲ ਗਿਆ ਮੰਮੀ?
ਆਹ ਬਾਹਰ ਖੇਡਣ ਲੱਗ ਪਿਆ ਹੋਣਾ।
ਬਾਹਰ ਖੇਡਣ ਲੱਗ ਪਿਆ ਇੱਥੇ ਕਿਤੇ ਚਲੇ ਗਿਆ ਮੈਨੂੰ ਲੱਗਦਾ।
ਵੇਖ ਲਾ, ਠੰਡੀ ਹਵਾ ਵਗਣ ਦੀ ਤੇ ਰੁਮਾਲੀ ਵੀ ਲਾ ਗਿਆ ਜੇ।
ਆਹੋ ਬਾਹਰ ਚਲੇ।
ਚੱਲ ਕੋਈ ਨੀ, ਖੇਡ ਲੈਣ ਦੇ, ਧੁੱਪ ਵਾ, ਉਹਨੂੰ ਵੀ ਲਾਹ ਵਾ ਵੀ ਚੱਲ ਹੁਣ ਮੈਂ ਖੇਡਾਂ ਫਿਰਾਂ ਤੁਰਾਂ।
ਆਹੋ ਮੈਨੂੰ ਤਾਂ ਲੱਗਦਾ ਮੇਰੇ ਆਉਣ ਦੀ ਕੋਈ ਐਕਸਾਈਟਮੈਂਟ ਨਹੀਂ ਹੈਗੀ ਤੈਨੂੰ ਕੋਈ ਮਾਸਾ ਵੀ।
ਕਿਉਂ ਨਹੀਂ ਹੈਗੀ? ਤੁਸੀਂ ਉਹੋ ਜਿਹੀਆਂ ਹੀ ਗੱਲਾਂ ਕਰਦੇ ਹੁੰਦੇ।
ਕਿਉਂ? ਹੈਂ?
ਮੇਰੀ ਗੱਲ ਸੁਣੋ, ਜਦੋਂ ਦਾ ਮੈਨੂੰ ਪਤਾ ਲੱਗਾ ਨਾ ਕੱਲ ਪਰਸੋਂ ਤੋਂ ਤੁਸੀਂ ਆਉਣਾ ਵਾ, ਮੈਂ ਤੇ ਪਾਗਲ ਹੀ ਹੋਈ ਪਈ ਖੁਸ਼ੀ ਦੇ ਵਿੱਚ ਕਿ ਤੁਸੀਂ ਆਉਣਾ। ਤੁਹਾਨੂੰ ਪਤਾ ਹੈਗਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਘਰੋਂ ਗਿਆ ਨੂੰ?
ਆਹੋ, ਛੇ ਮਹੀਨੇ ਹੋ ਗਿਆ। ਮੈਨੂੰ ਵੀ ਬੜਾ ਚਾਅ ਹੀ ਘਰੇ ਆਉਣ ਦਾ, ਛੁੱਟੀ ਨਹੀਂ ਆਉਂਦਾ, ਮੈਂ ਧੱਕੇ ਨਾਲ ਹੀ ਆਇਆ। ਮੈਂ ਕਿਹਾ ਮੈਂ ਜਾਣਾ ਹੀ ਜਾਣਾ, ਆਇਆ ਵੀ ਸਪੈਸ਼ਲ ਤੇਰੇ ਕਰਕੇ ਹੀ ਆਉਂਦਾ।
ਨਹੀਂ, ਤੁਸੀਂ ਬਹੁਤ ਵਧੀਆ ਕੀਤਾ। ਤੇ ਹੁਣ ਤੁਹਾਡਾ ਕੀ ਇਰਾਦਾ? ਫਤਿਹ ਤੁਹਾਨੂੰ ਜੱਫੀ ਪਾ ਕੇ ਮਿਲਿਆ, ਮੰਮੀ ਮਿਲੇ, ਮੈਂ ਚੰਗੀ ਲੱਗਦੀ ਤੁਹਾਨੂੰ ਜੱਫੀ ਪਾਉਂਦੀ? ਦੱਸ, ਮੈਂ ਇੱਥੇ ਪਾ ਲੈਣੀ ਹੁਣ।
ਆਹੋ, ਇਹ ਵੀ ਇਹ ਵੀ ਗੱਲ ਸਹੀ, ਇਹ ਵੀ ਗੱਲ ਸਹੀ ਹੈ ਵਾਕਈ ਯਾਰ।
ਹੁਣ ਮਿਲ ਲੈਣੀ ਤੁਹਾਨੂੰ ਮੈਂ।
ਆਹ, ਇਹ ਵੀ ਗੱਲ ਸਹੀ ਹੈ। ਚੱਲ ਤੂੰ ਏਦਾਂ ਕਰ, ਮੈਨੂੰ ਭੁੱਖ ਬੜੀ ਲੱਗੀ ਆ ਤੇ ਪਹਿਲਾਂ ਰੋਟੀ ਲੈ ਕੇ ਆ ਮੇਰੇ ਵਾਸਤੇ।
ਹਾਂਜੀ, ਤੇ ਤੁਸੀਂ ਕੱਪੜੇ ਕੁਪੜੇ ਤੇ ਚੇਂਜ ਕਰ ਲਓ।
ਨਾ, ਮੈਂ ਕੱਪੜੇ ਬਾਅਦ ਚੇਂਜ ਕਰੂੰਗਾ, ਮੈਂ ਸ਼ੂਜ਼ ਲਾ ਲੈਣਾ ਤੇ ਮੈਨੂੰ ਇੱਥੇ ਲਿਆ ਕੇ ਤੂੰ ਦੇ ਦੇ ਰੋਟੀ, ਮੈਂ ਰੋਟੀ ਖਾਣੀ ਹੈ ਜ਼ਰੂਰੀ। ਮੈਨੂੰ ਪਹਿਲਾਂ ਰੋਟੀ ਲਿਆ ਕੇ ਦੇ ਜਲਦੀ, ਮੈਂ ਕੱਪੜੇ ਕੁਪੜੇ ਬਾਅਦ ਚੇਂਜ ਕਰੂੰਗਾ, ਹੱਥ ਧੋ ਲੈਣਾ ਮੈਂ, ਕੋਈ ਗੱਲ ਨਹੀਂ।
ਚਲੋ ਬੈਠੋ ਤੁਸੀਂ, ਮੈਂ ਰੋਟੀ ਲੈ ਕੇ ਆਈ ਹੁਣੇ।
ਹਾਂ, ਤੂੰ ਜਲਦੀ ਲੈ ਕੇ ਆ ਰੋਟੀ ਜਾ ਕੇ ਭੱਜ ਕੇ।
ਰੋਟੀ ਖਾਓ।
ਮੈਨੂੰ ਅਸਲ ਵਿੱਚ ਨਾ ਭੁੱਖ ਬੜੀ ਲੱਗੀ ਸੀ ਤੇ ਤਾਂ ਕਰਕੇ ਮੈਂ ਨਾ ਉਹਦਾ ਸਫ਼ਰ 'ਚ ਦੂਰ ਬੰਦਾ ਆਉਂਦਾ ਵਾ, ਟਾਈਮ ਲੱਗ ਹੀ ਜਾਂਦਾ ਫਿਰ ਰਾਹ 'ਚ ਆਉਂਦੇ ਆਉਂਦੇ।
ਆਹ ਨਾਲੇ ਤੁਸੀਂ ਰਾਹ 'ਚ ਖਾਣਾ ਖੁਣਾ ਕੁਛ ਨਹੀਂ ਇਦਾਂ ਦਾ ਖਾਂਦੇ ਤੇ ਠੀਕ ਵੀ ਨਹੀਂਗਾ ਯਾਰ, ਪਤਾ ਨਹੀਂ ਕਦੋਂ ਦੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੇ ਧਰੀਆਂ, ਕੀ ਹੈ ਤੇ ਕੀ ਨਹੀਂ ਪਾ ਕੇ ਵੇਚਣ ਲੱਗ ਜਾਂਦੇ ਆ।
ਮੈਂ ਤੈਨੂੰ ਪਤਾ ਰਾਹ 'ਚ ਖਾਂਦਾ ਪੀਂਦਾ ਨਹੀਂ ਹੈਗਾ। ਆਹੋ, ਇਹ ਤਾਂ ਹੀ ਹੈ। ਹੂੰ।
ਤੁਸੀਂ ਦੱਸੋ ਸਬਜ਼ੀ ਕਿੱਦਾਂ ਦੀ ਬਣੀ ਆ?
ਬਹੁਤ ਸਵਾਦ ਬਣੀ ਸਬਜ਼ੀ।
ਹਾਂ, ਮੈਨੂੰ ਪਤਾ ਹੀ ਗੋਭੀ ਤੁਹਾਡੀ ਫੇਵਰੇਟ ਆ, ਮੈਂ ਤਾਂ ਹੀ ਬਣਾਈ ਸੀ।
ਹੂੰ ਹੂੰ
ਹਜੇ ਅਸੀਂ ਪਰਸੋਂ ਗੋਭੀ ਬਣਾਈ ਸੀ ਤੇ ਮੰਮੀ ਕਹਿੰਦੇ ਫੇਰ ਗੋਭੀ ਬਣਾ ਲੈਣੀ, ਕੁਛ ਹੋਰ ਬਣਾ ਲਓ। ਮੈਂ ਕਿਹਾ ਨਹੀਂ, ਅੱਜ ਤੇ ਮੰਮੀ ਮੈਂ ਗੋਭੀ ਬਣਾਉਣੀ ਆ।
ਹੂੰ। ਤੇ ਖਾਣ ਨੂੰ ਕੁਝ ਬਣਾਇਆ ਹੀ?
ਬਿਲਕੁਲ, ਵੇਸਣ ਬਣਾਇਆ।
ਹੂੰ। ਨਾ।
ਹਾਂਜੀ, ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਪਿੰਨੀਆਂ ਬਣਾ ਲੈਣੀਆਂ, ਫਿਰ ਫਤਿਹ ਨਹੀਂ ਖਾਂਦਾ ਪਿੰਨੀਆਂ।
ਹੂੰ। ਹਾਂ, ਇਹ ਤੇ ਹੈਗਾ ਹੀ ਆ।
ਹਾਂ, ਉਹ ਪਿੰਨੀਆਂ ਨਹੀਂ ਖਾਂਦਾ, ਵੇਸਣ ਹੀ ਖਾਂਦਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਵੇਸਣ ਖਾਓ ਦੋ ਚਾਰ ਦਿਨ, ਜੇ ਪਿੰਨੀਆਂ ਵੀ ਖਾਣੀਆਂ ਹੋਣਗੀਆਂ ਤੇ ਮੈਂ ਪਿੰਨੀਆਂ ਬਣਾ ਦੂੰਗੀ।
ਉਹਦੇ ਖਿਆਲ ਰੱਖਿਆ ਕਰ, ਬਾਹਰ ਭੱਜ ਗਿਆ ਵੇਲਾ ਹੁਣ।
ਕੋਈ ਗੱਲ ਨਹੀਂ, ਮੰਮੀ ਦੇ ਲਾਗੇ ਹੀ ਹੋਣਾ ਵਾ, ਟੈਨਸ਼ਨ ਨਾ ਲਓ ਤੁਸੀਂ।
ਹੂੰ
ਉਹ ਇੱਥੇ ਇੱਥੇ ਰਹਿੰਦਾ ਵਾ, ਗੇਟੋਂ ਬਾਹਰ ਨਹੀਂ ਜਾਂਦਾ ਉਤਰਾ। ਹੂੰ, ਪਿਆਰ ਬੜਾ ਕਰਦਾ ਈ ਉਹ। ਪਰਸੋਂ ਦਾ ਨਿੱਕਾ ਨਿੱਕਾ ਹੱਸੂਗਾ ਜਦੋਂ ਮੈਂ ਕਹੂੰ ਪਾਪਾ ਆਉਣ ਡਿਆ, ਤੇ ਮੇਰੇ ਵੱਲ ਵੇਖ ਕੇ ਖਚਰਾ ਖਚਰਾ ਹੱਸੂਗਾ।
ਹੂੰ। ਨਹੀਂ, ਉਹ ਤੇ ਹੈਗਾ ਹੀ ਆ, ਉਹ ਐਕਸਾਈਟਮੈਂਟ ਜਿਹਾ ਹੈਗਾ ਨਾ ਇੱਕਦਮ ਤੇ ਉਹ ਪਾਪਾ ਵੇਖ ਕੇ ਇੱਕਦਮ, ਕਿੰਨੇ ਚਿਰਾਂ ਬਾਅਦ ਵੇਖਿਆ ਤੈਨੂੰ।
ਹਾਂ ਯਾਰ, ਤੁਸੀਂ ਵੀ ਸੋਚਿਆ ਕਰੋ, ਛੇਤੀ ਛੇਤੀ ਆ ਜਾਇਆ ਕਰੋ। ਪਤਾ ਬੱਚੇ ਦਾ ਜਿੰਨਾ ਜਲਦੀ ਆਓਗੇ ਓਨਾ ਉਹਦਾ ਪਿਆਰ ਹੈ। ਤੇ ਉਹ ਇਦਾਂ ਲੱਗਣ ਡਿਆ ਜਿਵੇਂ ਡਰਿਆ ਡਰਿਆ ਜਿਹਾ ਹੁੰਦਾ, ਤੁਹਾਨੂੰ ਆਪ ਨੂੰ ਮਹਿਸੂਸ ਹੋਇਆ ਨਾ।
ਹੂੰ।
ਫੁਲਕਾ ਲਿਆਵਾਂ ਹੋਰ?
ਥੋੜਾ ਜਿਹਾ ਲੱਗਦਾ ਇਦਾਂ ਨਾ, ਬਸ ਮੈਂ ਨਹੀਂ ਫਿਰ ਰੋਕ ਕੇ ਖਾਣੇ, ਕੋਈ ਗੱਲ ਨਹੀਂ, ਨਾਲ ਨੂੰ ਪਹਿਲਾਂ ਫਿਰ ਖਾਣਾ ਬਾਅਦ ਚ।
ਹਾਂ, ਜ਼ਿਆਦਾ ਭੁੱਖ ਲੱਗੀ ਜਾਂਦੀ।
ਤੈਨੂੰ ਪਤਾ ਭੁੱਖ ਲੱਗੀ ਬੰਦੇ ਨੂੰ ਕਾਹਲ ਜਿਹੀ ਪੈਣ ਲੱਗ ਪੈਂਦੀ ਆ।
ਹੂੰ। ਯਾਰ, ਕੰਮਾਂ ਕਾਰਾਂ ਦਾ ਵੀ ਹੈਗਾ ਵਾ, ਪਰ ਸੱਚੀ ਮਨੀ ਮੇਰਾ ਤੁਹਾਡੇ ਬਿਨਾਂ ਦਿਲ ਹੀ ਨਹੀਂ ਲੱਗਦਾ।
ਉਹ ਤੇ ਹੈਗਾ ਹੀ ਆ, ਬੰਦਾ ਕੀ ਕਰੇ ਫਿਰ ਬੰਦਾ।
ਜੇ ਬੰਦਾ ਕੰਮ ਕਾਰ ਨਹੀਂ ਕਰੂਗਾ ਤੇ ਫਿਰ ਘਰ ਦੇ ਖਰਚੇ ਕਿੱਦਾਂ ਚਲਾਊਗਾ?
ਤੇ ਮੇਰੀ ਗੱਲ ਸੁਣੋ, ਹੁਣ ਕਿੱਥੇ ਘੁੰਮਣ ਜਾਣਾ? ਜੇ ਤੁਸੀਂ ਘਰੋਂ ਚੱਲ ਜਾਂਦੇ ਆ, ਤੁਸੀਂ ਮੈਨੂੰ ਤਾਂ ਨਹੀਂ ਕਿਤੇ ਜਾਣ ਦਿੰਦੇ ਕਿ ਮੰਮੀ ਇਕੱਲੀ ਆ, ਤੇ ਮੈਂ ਵੀ ਚਲੋ ਤੁਹਾਡੀ ਗੱਲ ਦਾ ਪੂਰਾ ਮਤਲਬ ਇਸ ਚੀਜ਼ ਦਾ ਧਿਆਨ ਦਿੰਦੀ ਆ ਕਿ ਤੁਸੀਂ ਮੈਨੂੰ ਕਿਹਾ ਤੇ ਮੈਂ ਨਹੀਂ ਜਾਣਾ।
ਆਹੋ।
ਠੀਕ, ਮੰਮੀ ਨੂੰ ਮੈਂ ਇਕੱਲੀ ਛੱਡ ਕੇ। ਤੇ ਹੁਣ ਤੁਸੀਂ ਚਾਰ ਦਿਨ ਆਏ ਤੇ ਹੁਣ ਇਹ ਨਾ ਆਖ ਦਿਓ ਕਿ ਮੈਂ ਘਰੇ ਹੀ ਰਹਿਣਾ ਵਾ, ਮੈਂ ਕਿਤੇ ਨਹੀਂ ਜਾਣਾ, ਮੈਂ ਕੰਮ ਤੇ ਰਹਿਣਾ ਵਾ ਤੇ ਹੁਣ ਮੈਂ ਰੈਸਟ ਕਰਨੀ ਆ। ਮੁੰਡਾ ਵੀ ਕਹਿਣ ਡਿਆ, ਫਤਿਹ ਵੀ ਆਂਦਾ ਨਾਨੀ ਮੰਮਾ ਕੋ ਜਾਣਾ ਪਹਿਲਾਂ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਕੋਈ ਗੱਲ ਨਹੀਂ ਆ ਉਹ ਤੇ ਫਿਰ ਬਾਅਦ ਚ ਵੇਖਾਂਗੇ ਨਾ ਜਿੱਦਾਂ ਬਣੂ। ਹੁਣ ਮੈਨੂੰ ਹਾਲ ਤੇ ਰੈਸਟ ਕਰ ਲੈਂਦੇ, ਭਾਂਡੇ ਹੱਥ ਤੇਰੇ ਫੜੇ ਝੂਠੇ ਤੇ ਤੂੰ ਇੱਥੇ ਹੀ ਗੱਲਾਂ ਕਰੀ ਜਾਣੀ ਮੇਰੇ ਨਾਲ।
ਭਾਂਡੇ ਤੇ ਮੈਂ ਰੱਖ ਆਉਣੀ ਆ।
ਹੂੰ।
ਮਨੀ ਮੇਰਾ ਤੇ ਗੱਲਾਂ ਕਰਨ ਨੂੰ ਦਿਲ ਹੀ ਕਰੀ ਜਾਂਦਾ। ਤੁਹਾਨੂੰ ਪਤਾ ਕਿੰਨਾ ਟਾਈਮ ਹੋ ਗਿਆ ਗੱਲਾਂ ਤੇ ਫੋਨ ਤੇ ਤੁਸੀਂ ਕਦੀ ਮੇਰੇ ਨਾਲ ਗੱਲ ਹੀ ਨਹੀਂ ਕਰਦੇ।
ਫੋਨ ਤੇ ਕਰਦਾ, ਤੈਨੂੰ ਪਤਾ ਫਿਰ ਜਦੋਂ ਕੰਪਨੀ ਫਿਰ ਜਾਂ ਹਾਲ ਚਾਲ ਪੁੱਛਣਾ ਹੁੰਦਾ ਵਾ, ਕੰਪਨੀ 'ਚ ਫਿਰ ਕੰਮ ਇੰਨਾ ਜ਼ਿਆਦਾ ਵਾ, ਫਿਰ ਮੈਨੂੰ ਉਹਨਾਂ ਕੁ ਟਾਈਮ ਲੱਗਦਾ ਫਿਰ ਫੋਨ ਕਰਨ ਦਾ।
ਸੱਚੀ ਗੱਲ ਮੈਨੂੰ ਦੱਸੋ, ਤੁਸੀਂ ਇੰਨੇ ਵੀ ਤੇ ਤੁਸੀਂ ਇੰਨੇ ਹੀ ਬਿਜ਼ੀ ਰਹਿੰਦੇ ਆ ਕਿ ਤੁਸੀਂ ਦਸ ਮਿੰਟ ਮੇਰੇ ਨਾਲ ਗੱਲ ਨਹੀਂ ਕਰ ਸਕਦੇ। ਵੱਧ ਤੋਂ ਵੱਧ ਨਾ ਤੁਸੀਂ ਕਾਲ ਡਿਟੇਲਸ ਕੱਢ ਕੇ ਵੇਖੋ ਕਿ ਦੋ ਮਿੰਟ ਤੋਂ ਵੀ ਕਦੇ ਵੱਧ ਆਪਣੀ ਗੱਲ ਹੋਈ ਹੋਵੇ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਭਾਂਡੇ ਰੱਖ ਕੇ ਆ ਤੇ ਜਾ ਕੇ ਵੇਖ ਕੇ ਆ ਕੋਈ ਕੰਮ ਧੰਦਾ ਵੇਖ ਲਾ, ਮੰਮੀ ਨੇ ਆਖਣਾ ਵੀ ਅੰਦਰ ਹੀ ਬਹਿ ਗਿਆ ਈ।
ਤੇ ਹੁਣ ਤੇ ਮੈਨੂੰ ਜੀ ਭਰ ਕੇ ਗੱਲਾਂ ਕਰ ਲੈਣ ਦਿਓ। ਕੁਛ ਨਹੀਂ ਹੁੰਦਾ, ਮੰਮੀ ਨੂੰ ਪਤਾ ਵਾ ਮੇਰਾ ਮੁੰਡਾ ਆਇਆ ਵਾ ਤੇ ਨੂੰਹ ਨੇ ਗੱਲਾਂ ਕਰਨੀਆਂ ਜੀ ਭਰ ਕੇ। ਹਾਂ, ਤੁਸੀਂ ਨਾ ਐਵੇਂ ਆਖੋ।
ਰੋਟੀ ਤਾਂ ਖਾ ਲਈ ਰੋਟੀ
ਹਾਂਜੀ ਮੰਮੀ, ਰੋਟੀ ਖਾ ਲਈ ਆ ਮੈਂ ਫੜਾ।
ਨਿਬੜ ਗਿਆ ਕੰਮ ਰੋਟੀ ਪਾਣੀ ਦਾ?
ਹਾਂਜੀ, ਤੇ ਮੰਮੀ ਮੈਨੂੰ ਤੇ ਚੇਤਾ ਹੀ ਨਹੀਂ ਇਹਨਾਂ ਨੂੰ ਲੈਣ ਕੌਣ ਗਿਆ ਸੀ?
ਸ਼ੇਰਾ ਗਿਆ ਸੀ।
ਵੇਖ ਲਾ ਮੰਮੀ, ਉਹ ਤੇ ਅੱਗੇ ਹੀ ਉਦਾਂ ਦਾ ਵਾ ਤੇ ਇਹ ਹਟਦੇ ਹੀ ਨਹੀਂ ਉਹਨਾਂ ਦੇ ਨਾਲ। ਬਸ ਯਾਰੀ ਦੋਸਤੀ ਇਹਨਾਂ ਨੇ ਵੇਖੀ, ਅੱਠ ਦਿਨ ਆਏ ਤੇ ਨਾਲ ਹੀ ਰਹਿਣਾ ਉਹਦੇ।
ਚੱਲ ਕੋਈ ਗੱਲ ਨਹੀਂ, ਹੁਣ ਲੈ ਆਇਆ ਤੇ ਏਦਾਂ ਨਹੀਂ ਕਰੀਦਾ ਹੁੰਦਾ।
ਮੰਮੀ ਉਹਦੀਆਂ ਆਦਤਾਂ ਤੁਹਾਨੂੰ ਪਤਾ ਕਿੱਦਾਂ ਦੀਆਂ ਵਾ।
ਚੱਲ ਕੋਈ ਨਹੀਂ, ਉਹਦੀਆਂ ਆਦਤਾਂ ਉਹਦੇ ਨਾਲ ਵਾ ਤੇ ਆਪਣਾ ਤਾਂ ਬੱਚਾ ਠੀਕ ਵਾ ਨਾ। ਮੈਨੂੰ ਪਤਾ ਮੇਰਾ ਬੱਚਾ ਕਿੱਦਾਂ ਦਾ ਵਾ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਨਾਲੇ ਅਗਲਾ ਲੈ ਕੇ ਆਇਆ ਤੇ ਕੀ ਆਖੂਗਾ ਵੀ ਹੁਣ ਮੈਨੂੰ ਏਦਾਂ ਦੀਆਂ ਗੱਲਾਂ ਕਰਨ ਡੀਆਂ ਵਾ।
ਨਹੀਂ ਮੰਮੀ, ਉਹ ਤੇ ਨਹੀਂ, ਪਰ ਤੁਸੀਂ ਵੀ ਸਿਆਣੇ, ਤੁਸੀਂ ਮਨ- ਇਹਨਾਂ ਨੂੰ ਸਮਝਾਇਆ ਕਰੋ, ਮਨਾ ਕਰਿਆ ਕਰੋ, ਉਹਨਾਂ ਨਾਲ ਨਾ ਜਾਇਆ ਕਰੋ।
ਨਹੀਂ ਕੋਈ ਨਹੀਂ ਗੁਰਮੀਤ, ਮੁੰਡਿਆਂ ਨਾਲ ਮੁੰਡੇ ਆਉਂਦੇ ਆ, ਬੁੱਢੀਆਂ ਨਾਲ ਬੁੱਢੀਆਂ ਆਉਂਦੀਆਂ ਵਾ, ਕੁੜੀਆਂ ਨਾਲ ਕੁੜੀਆਂ ਆਉਂਦੀਆਂ ਵਾ।
ਚਲੋ ਮੰਮੀ, ਚੰਗਾ ਹੀ ਆ, ਤੁਹਾਡਾ ਵਿਸ਼ਵਾਸ ਜਿਹੜਾ ਵਿਸ਼ਵਾਸ ਹੀ ਰਵੇ, ਮੈਂ ਤਾਂ ਕਹਿੰਦੀ ਆ।
ਨਹੀਂ, ਮੈਨੂੰ ਵਿਸ਼ਵਾਸ ਵਾ, ਤੂੰ ਫਿਕਰ ਨਾ ਕਰ।
ਮੈਂ ਇਹਨੂੰ ਕਿਹਾ ਵੀ ਸੀ ਕਮਲੀ ਨੂੰ ਵੀ ਮੈਨੂੰ ਹੁਣ ਅੱਠ ਦਿਨ ਫੋਨ ਨਾ ਕਰੀਂ, ਮੈਨੂੰ ਫੋਨ ਕਰੀ ਜਾਂਦੀ ਬਾਰ-ਬਾਰ। ਇਹਨੂੰ ਮੈਸੇਜ ਪਾਉਣਾ ਵਾ, ਇਹਨੂੰ ਕਹਿਣਾ ਵੀ ਤੂੰ ਹੁਣ ਨਾ ਕਾਲ ਨਾ ਕਰੀਂ, ਵੀਡੀਓ ਕਾਲ ਕਰ ਲੈਂਦੇ ਨਾ।